ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵੇਖਿਆ ਰੰਗ ਕੁੜਾਵਿਆ, ਦਿਸਨ ਸਭੇ ਸ਼ਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ।
ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਜੁੜ ਬੈਠੇ ਪਿਆਰ ਵਾਲੇ ਸਤਸੰਗੀ ਜਨੋ, ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਪਾਵਨ ਪਵਿੱਤਰ ਗੋਦ ਅੰਦਰ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਅੱਜ ਹਾੜ ਦਾ ਮਹੀਨਾ ਬਤੀਤ ਹੋ ਕੇ ਸਾਵਣ ਦਾ ਜਿਹੜਾ ਮਹੀਨਾ ਹੈ ਪ੍ਰਾਰੰਭ ਹੋਇਆ ਹੈ। ਇਸ ਮਹੀਨੇ ਅੰਦਰ ਇਸ ਮਨੁੱਖੀ ਜੀਵਨ ਨੂੰ ਸਵਾਰਨ ਵਾਸਤੇ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਪਾਵਨ ਉਪਦੇਸ਼ ਸਾਡੀ ਝੋਲੀ 'ਚ ਪਾਇਆ ਹੈ, ਬਾਰਾਂ ਮਾਹ ਦੀ ਬਾਣੀ ਮਾਝ ਰਾਗ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਬਚਨ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ। ਸਾਲ ਦੇ ਬਾਰਾਂ ਮਹੀਨੇ ਛੇ ਰੁੱਤਾਂ ਨੇ। ਜੇਠ ਹਾੜ ਦਾ ਮਹੀਨਾ ਜਿਹੜਾ ਗਰਮੀ ਦਾ ਏ, ਅੱਜ ਇੱਕ ਸਾਵਣ ਹੈ। ਸਾਵਣ ਅਤੇ ਭਾਦੋ ਵਰਖਾ ਰੁੱਤ ਦੇ ਮਹੀਨੇ ਹੈ। ਜਿਵੇਂ ਅੱਤ ਦੀ ਗਰਮੀ ਹੋਵੇ, ਵਰਖਾ ਪੈ ਜਾਏ ਤੇ ਮਨੁੱਖ ਠੰਡਕ ਮਹਿਸੂਸ ਕਰਦਾ ਏ। ਬਾਰਿਸ਼ ਹੁੰਦੀ ਆ, ਜਿਹੜੀ ਖੇਤੀ ਹਰੀ ਭਰੀ ਹੋ ਜਾਂਦੀ ਆ। ਇਹ ਪਾਤਸ਼ਾਹ ਦਾ ਇੱਕ ਬੜਾ ਵੱਡਾ ਵਡੱਪਣ ਹੈ। ਜੋ ਅਸੀਂ ਬਾਹਰੋਂ ਵੇਖਦੇ ਹਾਂ, ਉਹਨੂੰ ਵੇਖ ਕੇ ਅਸੀਂ ਪਰਮਾਤਮਾ ਨਾਲ ਪ੍ਰੀਤੀ ਪਾਉਣ ਦਾ ਜੋ ਪਰਮਾਤਮਾ ਨੇ, ਪਾਤਸ਼ਾਹ ਨੇ ਸਾਨੂੰ ਇਹ ਢੰਗ ਤਰੀਕਾ ਦੱਸਿਆ ਸੀ, ਬੜੇ ਸੌਖੇ ਤਰੀਕੇ ਨਾਲ ਸਮਝ ਲੈਂਦੇ ਹਾਂ। ਜਿਵੇਂ ਖੇਤੀ ਆ, ਰੁੱਖ ਨੇ, ਤਪਸ ਦੇ ਨਾਲ ਰੁੱਖਾਂ ਦੇ ਪੱਤੇ ਵੀ ਸੁੱਕਣ ਲੱਗਦੇ ਨੇ, ਖੇਤੀ ਸੁੱਕਣ ਲੱਗਦੀ ਹੈ। ਮੀਂਹ ਪੈ ਜਾਂਦਾ ਤੇ ਖੇਤੀ ਹਰੀ ਭਰੀ ਹੋ ਜਾਂਦੀ ਹੈ। ਪਾਤਸ਼ਾਹ ਕਹਿਣ ਲੱਗੇ ਖੇਤੀ ਇਹ ਜੋ ਬਨਸਪਤੀ ਹੈ ਉਹ ਤੇ ਮੀਂਹ ਦੇ ਪਾਣੀ ਨਾਲ ਹਰੀ ਹੋ ਗਈ, ਪਰ ਮਨੁੱਖ ਦੀ ਜਿਹੜੀ ਸੁਰਤ ਆ ਇਹ ਕਿਵੇਂ ਹਰੀ ਭਰੀ ਹੋ ਸਕਦੀ ਆ? ਅੱਜ ਵੇਖਦੇ ਆ ਨਾ ਸੰਸਾਰ ਅੰਦਰ ਮਨੁੱਖ ਕੋਲੋਂ ਧਨ ਦੀ ਕੋਈ ਕਮੀ ਨਹੀਂ ਆ, ਜਾਇਦਾਦ ਕਾਰੋਬਾਰ ਹਰ ਕੋਈ ਵਧੀਆ ਹੈ, ਪਰ ਜੇ ਮਨੁੱਖ ਦੇ ਮਨ ਨੂੰ ਵੇਖੀਏ ਤੇ ਮਨ ਅੱਜ ਸੁੱਕਾ ਪਿਆ ਹੈ। ਸੁੱਕੇ ਮਨ ਦੀ ਇੱਕ ਨਿਸ਼ਾਨੀ ਆ। ਪਾਤਸ਼ਾਹ ਨੇ ਸਾਰਾ ਕੁਝ ਅੱਜ ਵਾਲੇ ਸ਼ਬਦ 'ਚ ਬਖਸ਼ਿਸ਼ ਕੀਤੀ ਆ। ਜਦੋਂ ਸਾਡਾ ਮਨ ਹਰਿਆ ਭਰਿਆ ਹੋ ਜਾਂਦਾ, ਫਿਰ ਸੰਗਤ ਵੀ ਚੰਗੀ ਲੱਗਦੀ ਆ, ਸ਼ਬਦ ਵੀ ਚੰਗਾ ਲੱਗਦਾ ਹੈ, ਬਾਣੀ ਵੀ ਚੰਗੀ ਲੱਗਦੀ ਆ।
ਸਾਡਾ ਨਿਤਨੇਮ ਕਰਨ ਨੂੰ ਦਿਲ ਕਰੇਗਾ, ਸੰਗਤ ਵਿੱਚ ਜਾਣ ਨੂੰ ਦਿਲ ਕਰੇਗਾ, ਸੇਵਾ ਕਰਨ ਨੂੰ ਦਿਲ ਕਰੇਗਾ। ਇਹ ਹਰੇ ਭਰੇ ਮਨ ਦੀ ਨਿਸ਼ਾਨੀ ਆ। ਆ ਥੋੜ੍ਹੇ ਦਿਨ ਪਹਿਲਾਂ ਇੱਥੇ ਸਮਾਗਮ ਹੋਇਆ ਨਾ, ਦੋਦਰਾ ਸਾਹਿਬ ਤੋਂ ਜਿਹੜੀ ਸੰਗਤ ਆਉਂਦੀ ਆ, ਤੇ ਪਿਛਲੇ ਮਹੀਨੇ ਉਹਨਾਂ ਨੇ ਦੋ ਸਮਾਗਮ ਇਕੱਠੇ ਕੀਤੇ, ਇੱਕ ਮੰਝਪੁਰ ਸੀ ਤੇ ਇੱਕ ਜੰਮੂ ਦੀ ਧਰਤੀ ਤੇ ਸੀ। ਤੇ ਪਰਸੋਂ ਚੌਥ ਮੈਨੂੰ ਅੰਮ੍ਰਿਤਸਰ ਤੋਂ ਗੁਰਮੁਖ ਪਿਆਰੇ ਮਾਸਟਰ ਜੀ, ਆਪ ਜੀ ਜਾਣਦੇ ਹੋਵੋਗੇ, ਉਹਨਾਂ ਦਾ ਫੋਨ ਆਇਆ। ਕਹਿਣ ਲੱਗੇ ਦੋ ਸਮਾਗਮ ਪਹਿਲਾਂ ਇਕੱਠੇ ਕੀਤੇ, ਅੱਗੇ ਪੰਦਰਾਂ ਦਿਨ ਹੀ ਹੁੰਦਾ ਸੀ, ਹੁਣ ਮਹੀਨੇ ਬਾਅਦ ਜਿਹੜੇ ਦੋ ਸਮਾਗਮ ਦੇਹਰਾਦੂਨ ਦੀ ਧਰਤੀ ਤੇ ਲੱਗੇ ਨੇ, ਰੱਖੇ ਨੇ। ਅੱਗੇ ਬਾਰਾਂ ਦਿਨਾਂ ਬਾਅਦ ਸੰਗਤ ਵਿੱਚ ਚਲੇ ਜਾਈਦਾ ਸੀ, ਆਨੰਦ ਮਹਿਸੂਸ ਕਰੀਦਾ ਸੀ। ਤੇ ਕਹਿੰਦੇ ਅੱਜ ਸਮਾਂ ਹੀ ਨਹੀਂ ਲੱਗ ਰਿਹਾ। ਕਹਿਣ ਤੋਂ ਭਾਵ ਜਿਨ੍ਹਾਂ ਦਾ ਸੰਗਤ ਨਾਲ ਪਿਆਰ ਹੋ ਜਾਂਦਾ। ਤੇ ਮੈਂ ਆਖਿਆ ਚਲੋ ਤੁਹਾਨੂੰ ਫੋਨ ਲੱਗ ਲਾ ਲੈਂਦਾ, ਤੇ ਮੇਰਾ ਦਿਲ ਕਰਦਾ ਮੈਂ ਤੁਹਾਡੇ ਕੋਲ ਇੱਕ ਦੋ ਦਿਨ ਰਹਿ ਕੇ ਜਾਵਾਂ। ਕਹਿਣ ਤੋਂ ਭਾਵ ਜਿਨ੍ਹਾਂ ਦਾ ਪਰਮਾਤਮਾ ਦੇ ਚਰਨਾਂ ਨਾਲ ਪ੍ਰੇਮ ਹੋ ਜਾਂਦਾ ਹੈ ਨਾ, ਇਹ ਹਰੇ ਭਰੇ ਮਨ ਦੀ ਨਿਸ਼ਾਨੀ ਉਹ ਸੰਗਤ ਤੋਂ ਬਿਨਾਂ ਨਹੀਂ ਰਹਿ ਸਕਦੇ। ਪਾਤਸ਼ਾਹ ਕਹਿੰਦੇ ਨੇ ਇਸ ਜ਼ਿੰਦਗੀ ਨੂੰ ਹਰਿਆ ਭਰਿਆ ਕਰਨ ਵਾਸਤੇ ਉਹ ਗੁਰੂ ਕਾ ਸ਼ਬਦ ਹੈ। ਜਿਹੜੀਆਂ ਜੀਵ ਇਸਤਰੀਆਂ ਕਾਮਣੀ ਤੋਂ ਭਾਵ ਆ ਇਸਤਰੀ, ਜਿਹੜੀ ਜੀਵ ਇਸਤਰੀ ਪਰਮਾਤਮਾ ਦੇ ਚਰਨਾਂ ਨਾਲ ਪਿਆਰ ਪਾ ਲੈਂਦੀ ਹੈ ਨਾ, ਜਿਵੇਂ ਵਰਖਾ ਰੁੱਤ ਵਿੱਚ ਮੀਂਹ ਪੈਂਦਾ ਹੈ ਤੇ ਫਸਲ ਹਰੀ ਭਰੀ ਹੋ ਜਾਂਦੀ ਹੈ, ਬਨਸਪਤੀ ਮੌਲ ਜਾਂਦੀ ਹੈ, ਇਸੇ ਤਰ੍ਹਾਂ ਉਹਦਾ ਜ਼ਰਾ ਮਨ ਆ ਨਾ, ਜਦੋਂ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦਾ ਤੇ ਮਨ ਵੀ ਖਿੜ ਜਾਂਦਾ ਏ, ਜ਼ਿੰਦਗੀ ਅੰਦਰ ਖੇੜਾ ਆ ਜਾਂਦਾ ਹੈ, ਜ਼ਿੰਦਗੀ 'ਚ ਆਨੰਦ, ਜ਼ਿੰਦਗੀ ਖੁਸ਼ੀਆਂ ਨਾਲ ਭਰਪੂਰ ਹੋ ਜਾਂਦੀ ਆ। ਆਓ ਅੱਖਰੀ ਅਰਥ ਕੇਵਲ ਸਮੇਂ ਦੀ ਸੀਮਾ ਨੂੰ ਮੁੱਖ ਰੱਖਦੇ ਆ। ਸਾਹਿਬ ਕਹਿੰਦੇ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਸਾਵਣ, ਸਾਵਣ ਦਾ ਮਹੀਨਾ, ਸਾਵਣ ਦੇ ਮਹੀਨੇ ਅੰਦਰ ਮੀਂਹ ਪਿਆ, ਬਨਸਪਤੀ ਮੌਲ ਗਈ। ਇਸੇ ਤਰ੍ਹਾਂ ਜੀਵ ਇਸਤਰੀ ਜਿਹਦਾ ਪਰਮਾਤਮਾ ਦੇ ਚਰਨਾਂ ਨਾਲ, ਕਮਲ ਰੂਪੀ ਜਿਹੜੇ ਚਰਨ ਆ, ਇਹਦੇ ਨਾਲ ਪਿਆਰ ਪੈ ਗਿਆ। ਇੱਥੇ ਚਰਨਾਂ ਤੋਂ ਭਾਵ ਆ ਗੁਰੂ ਗ੍ਰੰਥ ਸਾਹਿਬ ਦੇ ਚਰਨੇ, ਗੁਰੂ ਜੀ ਦਾ ਸ਼ਬਦ, ਹਿਰਦੇ ਚਰਨ ਸ਼ਬਦ ਗੁਰੂ ਕੋ ਨਾਨਕ ਬਾਂਧਿਓ ਪਾਲ, ਘਰ ਘਰ ਪ੍ਰਣਾਮ ਚਿਤ ਚਰਨ ਨਾਮ। ਤੇ ਕਮਲਾ ਰੂਪੀ ਚਰਨ ਕਿਉਂ ਕਿਹਾ ਏ? ਗੁਰੂ ਕਾ ਜਿਹੜਾ ਸ਼ਬਦ ਆ ਨਾ, ਤੁਸੀਂ ਕਮਲ ਵੇਖੋ, ਅੱਜ ਤੋਂ ਚੀਜ਼ਾਂ ਰਹਿ ਨਹੀਂ ਗਈਆਂ ਸੰਸਾਰ ਅੰਦਰ। ਢਾਬ ਹੋਣੀ ਜਾਂ ਸਰੋਵਰ ਹੋਣਾ, ਉਹਦੇ 'ਚ ਇੱਕ ਕਮਲ ਦਾ ਫੁੱਲ ਹੁੰਦਾ ਏ, ਤੇ ਢਾਬ ਦੇ ਥੱਲੇ ਤੁਸੀਂ ਵੇਖੋ ਤੇ ਚਿੱਕੜ ਹੁੰਦਾ ਏ, ਤੇ ਕਮਲ ਦਾ ਫੁੱਲ ਜਿਹੜੇ ਉਹਦੇ ਪੱਤੇ ਨੇ ਪਾਣੀ ਦੀ ਹਿੱਕ ਤੇ ਤਾਰੀਆਂ ਲਾਉਂਦੇ ਨੇ, ਤੇ ਜਦੋਂ ਸੂਰਜ ਚੜ੍ਹਦਾ ਤੇ ਕਮਲ ਫੁੱਲ ਖਿੜ ਜਾਂਦਾ ਏ, ਜਦੋਂ ਸੂਰਜ ਅਸਤ ਹੋ ਜਾਂਦਾ ਤੇ ਕਮਲ ਫੁੱਲ ਮੀਟਿਆ ਜਾਂਦਾ ਏ। ਕਹਿਣ ਤੋਂ ਭਾਵ ਜਿਹੜਾ ਕਮਲ ਦਾ ਫੁੱਲ ਆ ਉਹ ਸੰਸਾਰ ਰੂਪੀ ਚਿੱਕੜ ਨਾਲ ਵੀ ਜੁੜਿਆ ਏ, ਤੇ ਕਰਤਾਰ ਰੂਪੀ ਉਹਦੀ ਜਿਹੜੀ ਰਹਿਮਤ ਆ ਸੂਰਜ ਦੇ ਰੂਪ ਵਿੱਚ ਉਹ ਸਾਨੂੰ ਗਰਮੀ ਦਿੰਦਾ ਪਿਆ ਏ, ਉਹ ਸੂਰਜ ਨਾਲ ਵੀ ਜੁੜਿਆ ਏ। ਜਦੋਂ ਸੂਰਜ ਚੜ੍ਹਦਾ ਤੇ ਖਿੜ ਜਾਂਦਾ ਏ, ਰਹਿੰਦਾ ਸੰਸਾਰ ਵਿੱਚ ਆ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਆ ਨਾ, ਇਹਦੇ 'ਚ ਸੰਸਾਰ ਦੀਆਂ ਗੱਲਾਂ ਵੀ ਤੇ ਨਿਰੰਕਾਰ ਦੀਆਂ ਗੱਲਾਂ ਵੀ ਆ। ਪਾਤਸ਼ਾਹ ਸੰਸਾਰ ਦੀਆਂ ਗੱਲਾਂ ਨੂੰ ਲੈ ਕੇ ਸਾਨੂੰ ਨਿਰੰਕਾਰ ਨਾਲ ਜੋੜ ਦਿੰਦੇ ਨੇ, ਭਾਵ ਸਾਡੀ ਗੰਢ ਉਹਦੇ ਨਾਲ ਪਾ ਦਿੰਦੇ ਨੇ। ਜਿਵੇਂ ਇੱਕ ਵਿਚੋਲਾ ਹੁੰਦਾ ਦੋਵਾਂ ਪਰਿਵਾਰਾਂ ਨੂੰ ਜਾਣਦਾ ਤੇ ਰਿਸ਼ਤਾ ਜੋੜ ਦਿੰਦਾ ਨਾ, ਇਸੇ ਤਰ੍ਹਾਂ ਪਾਤਸ਼ਾਹ ਸਾਡੀਆਂ ਗੱਲਾਂ ਉਸ ਅਕਾਲ ਪੁਰਖ ਅੱਗੇ ਰੱਖ ਕੇ ਤੇ ਉਹਦੇ ਕੋਲੋਂ ਪਿਆਰ ਦੀ ਦਾਤ ਸਾਡੀ ਝੋਲੀ 'ਚ ਪਾ ਦਿੰਦੇ ਨੇ, ਭਾਵ ਉਹਦੇ ਨਾਲ ਸਾਨੂੰ ਜੋੜ ਦਿੰਦੇ ਨੇ। ਇਹਨੂੰ ਕਹਿੰਦੇ ਨੇ ਕਮਲ। ਜਿਵੇਂ ਕਮਲ ਚਿੱਕੜ ਨਾਲ ਵੀ ਤੇ ਸੂਰਜ ਨਾਲ ਵੀ ਜੁੜਿਆ ਏ, ਸ਼ਬਦ ਸੰਸਾਰ ਤੇ ਨਿਰੰਕਾਰ ਨਾਲ ਜੁੜਿਆ ਏ। ਅਸੀਂ ਵੀ ਸੰਸਾਰ ਨਾਲ ਜੁੜਨਾ ਏ, ਭਾਵੇਂ ਸੰਸਾਰ ਵਿੱਚੋਂ ਕਰਤਾਰ ਨੂੰ ਵੇਖਣਾ ਏ ਤੇ ਨਿਰੰਕਾਰ ਨਾਲ ਜੁੜ ਕੇ ਆਪਣੀ ਜ਼ਿੰਦਗੀ ਦੇ ਰੰਗ ਨੂੰ ਮਾਣਨਾ ਏ। ਅੱਗੇ ਸਾਹਿਬ ਕਹਿੰਦੇ ਨੇ, ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਜਿਨ੍ਹਾਂ ਨੂੰ ਸ਼ਬਦ ਦੀ ਖੇਡ ਦਾ ਪਤਾ ਲੱਗ ਜਾਂਦਾ ਨਾ, ਉਹਨਾਂ ਦੇ ਮਨ ਤੇ ਹੁਣ ਮਾਇਆ ਦਾ ਰੰਗ ਨਹੀਂ, ਨਾਮ ਦਾ ਰੰਗ ਚੜ੍ਹ ਜਾਂਦਾ ਏ। ਉਹਨਾਂ ਦੀ ਜ਼ਿੰਦਗੀ ਦਾ ਆਧਾਰ ਇੱਕੋ ਹੀ ਆ, ਨਾਮ। ਹੁਣ ਗੁਰੂ ਕੀ ਬਾਣੀ ਪੜ੍ਹ ਕੇ ਵੇਖੋ, ਪਾਤਸ਼ਾਹ ਹਰ ਬਾਤ ਨੂੰ ਨਾਮ ਨਾਲ ਜੋੜ ਦਿੰਦੇ। ਸੁਖਮਨੀ ਸਾਹਿਬ 'ਚ ਬਚਨ ਆਉਂਦਾ ਨਾ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੰਗਤ ਆ ਗਈ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ, ਬਾਤ ਨਾਮ ਤੇ ਆ ਕੇ ਟਿਕ ਗਈ, ਹਰ ਹਰ ਨਾਮ ਹਿਰਦੇ ਸਦ ਗਾਵੈ। ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗੇ ਹਉਮੈ ਸ਼ੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸ਼ਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੇ ਬਲ ਬਲ ਜਾਸਾ। ਭਾਵ ਸੰਗਤ ਵੀ ਉਹ ਆ ਜਿੱਥੇ ਨਾਮ ਆ। ਸ਼ੋਭਾ ਚਾਹੀਦੀ ਆ, ਰੋਗਾਂ ਤੋਂ ਮੁਕਤੀ ਚਾਹੀਦੀ ਆ, ਜ਼ਿੰਦਗੀ ਦਾ ਆਨੰਦ ਖੇੜਾ ਚਾਹੀਦਾ, ਤੇ ਪਾਤਸ਼ਾਹ ਕਹਿੰਦੇ ਨੇ ਇੱਕੋ ਨਾਮ ਆ। ਜਿਹਨੂੰ ਪਤਾ ਲੱਗ ਜਾਂਦਾ ਉਹਦੀ ਜ਼ਿੰਦਗੀ ਦਾ ਆਧਾਰ ਨਾਮ ਹੋ ਜਾਂਦਾ ਹੈ। ਫਿਰ ਵਿਖਿਆ ਰੰਗ ਕੁੜਾਵਿਆ। ਵਿਖਿਆ ਕਹਿੰਦੇ ਨੇ ਝੂਠ। ਅੱਜ ਅਸੀਂ ਕਹਿੰਦੇ ਝੂਠ ਤੋਂ ਬਿਨਾਂ ਕੰਮ ਹੀ ਨਹੀਂ ਚੱਲਦਾ, ਝੂਠ ਨਾਲ ਗੱਡੀ ਚੱਲਦੀ ਆ, ਰੰਗ ਦੁਕਾਨ ਚੱਲਦੀ ਆ, ਥੋੜ੍ਹਾ ਥੋੜ੍ਹਾ ਚਾਹੀਦਾ ਏ। ਪਰ ਉਹ ਰੱਬ ਦਾ ਪਿਆਰਾ ਕਹਿੰਦਾ ਘੜਾ ਘਿਓ ਦਾ ਡੁੱਲ ਜਾਏ ਪਰ ਝੂਠ ਨਹੀਂ। ਉਹਨੂੰ ਕੂੜ ਜਿਹੜਾ ਹੈ ਨਾ ਉਹ ਕੌੜਾ ਲੱਗਦਾ ਏ, ਝੂਠ ਲੱਗਦਾ ਏ। ਸੁਖਮਨੀ ਸਾਹਿਬ 'ਚ ਬਚਨ ਵੀ ਆਉਂਦੇ ਆ, ਪਾਤਸ਼ਾਹ ਕਹਿੰਦੇ ਨੇ ਜਿਹੜਾ ਇਹ ਸੰਸਾਰਕ ਮਾਇਕ ਇਹਦੇ ਤੇ ਭਰੋਸਾ ਜਿਹੜਾ ਹੈ ਨਾ, ਭਾਵ ਇਹਦੇ ਨਾਲ ਜਿਹੜਾ ਪਿਆਰ ਆ, ਇਹ ਤੇ ਸਾਰਾ ਕੁਝ ਸੁਆਹ ਹੋਣ ਵਾਲਾ, ਮਿੱਟੀ ਹੋਣ ਵਾਲਾ ਹੈ, ਸਦਾ ਸਾਥ ਨਿਭਣ ਵਾਲਾ ਹੈ, ਤੇ ਉਹ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਆ। ਇਸ ਵਾਸਤੇ ਵਿਖਿਆ ਰੰਗ ਕੁੜਾਵਿਆ, ਦਿਸਣ ਸਭੇ ਛਾਰ। ਉਹ ਛਾਰ ਭਾਵ ਸੁਆਹ ਇੱਕ ਦਿਨ ਮਿੱਟੀ ਹੋਣ ਵਾਲੇ ਨੇ, ਉਹਨੂੰ ਫਿਰ ਪ੍ਰਤੀਤ ਹੁੰਦੇ ਨੇ, ਸਾਨੂੰ ਨਹੀਂ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਬੂੰਦ ਜਿਹੜੀ ਹੈ ਨਾ, ਬੜੀ ਮਿੱਠੀ ਹੈ, ਸੁਹਾਵਣੀ ਆ, ਪਰ ਸਾਨੂੰ ਮਿੱਠੀ ਨਹੀਂ ਲੱਗਦੀ। ਪਾਤਸ਼ਾਹ ਕਹਿੰਦੇ ਨੇ ਜਿਉਂ-ਜਿਉਂ ਸੰਗਤ ਕਰੇਗਾ ਨਾ, ਇਹ ਜਿਹੜਾ ਮਨ ਦਾ ਰੋਗ ਆ ਨਾ, ਇਹਦੇ ਅੰਦਰ ਵੈਰ ਆ, ਵਿਰੋਧ ਆ, ਈਰਖਾ ਹੈ, ਕਾਹਲਾਪਨ ਆ, ਹੌਲੀ ਹੌਲੀ ਮੁੱਕਦਾ ਜਾਏਗਾ। ਜਦੋਂ ਮਨ ਅਰੋਗ ਹੋ ਗਿਆ, ਫਿਰ ਗੁਰੂ ਕਾ ਸ਼ਬਦ ਇਹ ਮਿੱਠਾ ਲੱਗੇਗਾ। ਜਿਵੇਂ ਬਿਮਾਰ ਬੰਦਾ ਹੋਵੇ, ਉਹਨੂੰ ਪ੍ਰਸ਼ਾਦਾ ਪਾਣੀ ਰੋਟੀ ਚੰਗੀ ਨਹੀਂ ਲੱਗਦੀ, ਕਹੇਗਾ ਮਿੱਠੀ ਚੀਜ਼ ਨੂੰ ਵੀ ਕੌੜੀ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਜਦੋਂ ਮਨ ਰੋਗੀ ਹੈ ਫਿਰ ਸ਼ਬਦ ਚੰਗਾ ਨਹੀਂ ਲੱਗਦਾ, ਤੇ ਜਦੋਂ ਮਨ ਪਵਿੱਤਰ ਹੋ ਗਿਆ ਉਦੋਂ ਫਿਰ ਹਰ ਅੰਮ੍ਰਿਤ ਬੂੰਦ ਸੁਹਾਵਣੀ, ਪਰਮਾਤਮਾ ਦਾ ਇੱਕ ਇੱਕ ਸ਼ਬਦ, ਇੱਕ ਇੱਕ ਪੰਕਤੀ, ਉਹਦਾ ਨਾਮ ਫਿਰ ਮਿੱਠਾ ਲੱਗੇਗਾ। ਵਣ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਕਣ ਕਣ ਵਿੱਚ ਉਹ ਪਰਮਾਤਮਾ ਵਸਦਾ ਏ।
ਜਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ। ਫਿਰ ਜਿੱਧਰ ਵੀ ਬੰਦਾ ਝਾਤ ਪਾਏਗਾ ਉਹਨੂੰ ਰੁੱਖਾਂ ਦੇ ਪੱਤਿਆਂ 'ਚ ਵੀ ਆਨੰਦ ਪ੍ਰਤੀਤ ਹੋਏਗਾ, ਮੌਲੇ ਨਜ਼ਰ ਆਉਣਗੇ, ਕਿਉਂਕਿ ਹੁਣ ਅੰਦਰ ਅਰੋਗ ਹੋ ਗਿਆ ਨਾ। ਅਰੋਗ ਬੰਦਾ ਹੋਵੇ ਸਾਰੀ ਦੁਨੀਆ ਨੂੰ ਅਰੋਗ ਲੱਗੇਗੀ, ਬਿਮਾਰ ਬੰਦਾ ਉਹਦੇ ਭਾਅ ਦੀ ਸਾਰੀ ਦੁਨੀਆ ਹੀ ਬਿਮਾਰ ਆ, ਕਿਉਂਕਿ ਕਾਲੀਆਂ ਐਨਕਾਂ ਵਾਤਾਵਰਨ ਸਾਰਾ ਕੁਝ ਕਾਲਾ ਵਿਖਾਈ ਦੇਗਾ, ਹਰੀਆਂ ਲਾ ਲਈਆਂ ਹਰਾ ਵਿਖਾਈ ਦੇਗਾ। ਜਿਹੋ ਜਿਹੀਆਂ ਐਨਕਾਂ ਉਹ ਜਿਹਾ ਸੰਸਾਰ ਦਾ। ਐਵੇਂ ਕਹਿ ਲਓ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਹੁਣ ਵਣ ਤਨ ਪ੍ਰਭ ਸੰਗ ਮੋਹ ਲਿਆ, ਚਾਰ ਚੁਫੇਰਾ ਖਿੜਿਆ ਨਜ਼ਰ ਪੈਂਦਾ ਏ, ਸਮਰੱਥ ਪੁਰਖਾ ਪਾਰ। ਉਹ ਜਿਹੜਾ ਪਰਮਾਤਮਾ ਨਾ ਸਾਰਿਆਂ ਦੇ ਵਿੱਚ ਵਸਦਾ ਨਜ਼ਰੀ ਪੈਂਦਾ ਏ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਹੁਣ ਅੰਦਰ ਉਸ ਪਿਆਰੇ ਦੇ ਮਿਲਣ ਦੀ ਤਾਂਘ ਜਾਗ ਪਈ। ਹੁਣ ਆਪਣੇ ਵਸ ਦੀ ਬਾਤ ਨਹੀਂ ਆ, ਕੇਵਲ ਤੇ ਕੇਵਲ ਗੁਰੂ ਦੀ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਹੀ ਉਹਨੂੰ ਮਿਲਿਆ ਜਾ ਸਕਦਾ ਏ। ਫਿਰ ਜੀਵ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਪਾਤਸ਼ਾਹ ਹਰ ਮਿਲਣੇ ਨੂੰ ਮਨ ਲੋਚਦਾ, ਹਰੀ ਪਰਮਾਤਮਾ ਨੂੰ ਮਿਲਣ ਵਾਸਤੇ ਮਨ ਕਰਦਾ ਏ। ਮੇਰੀ ਸਮਰੱਥਾ ਨਹੀਂ ਮੈਂ ਉਹਦਾ ਦੀਦਾਰ ਉਹਦਾ ਮਿਲਾਪ ਪ੍ਰਾਪਤ ਕਰ ਸਕਾਂ, ਤੂੰ ਕਿਰਪਾ ਕਰ। ਇੱਥੇ ਕਰਮ ਦੇ ਅਰਥ ਨੇ ਬਖਸ਼ਿਸ਼, ਕਰਮੀ ਕਰਮੀ ਇੱਕ ਕਰਮ ਦੇ ਅਰਥ ਹੁੰਦੇ ਨੇ ਕੰਮ, ਇੱਥੇ ਕਰਮ ਦੇ ਅਰਥ ਨੇ ਬਖਸ਼ਿਸ਼। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਨੇ ਆਪਣੇ ਪਿਆਰੇ ਨੂੰ ਪਾ ਲਿਆ, ਮੈਂ ਉਹਨਾਂ ਤੋਂ ਬਲਿਹਾਰ ਕੁਰਬਾਨ। ਨਾਨਕ ਹਰਿ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਇਹ ਪੰਕਤੀ ਬੜੀ ਕੀਮਤੀ, ਆਪਾਂ ਮੰਗਦੇ ਨਹੀਂ ਗੁਰੂ ਕੋਲੋਂ ਸ਼ਬਦ। ਪਾਤਸ਼ਾਹ ਹੁਣ ਮੇਰੇ ਤੇ ਕਿਰਪਾ ਕਰ, ਮੈਨੂੰ ਸਮਝ ਲੱਗ ਗਈ ਆ ਵੀ ਇਹ ਜਿਹੜਾ ਮਨ ਆ ਸ਼ਬਦ ਤੋਂ ਬਿਨਾਂ ਸੋਹਣਾ ਨਹੀਂ ਹੋਣਾ। ਮਨ ਧੋਵੋ ਸ਼ਬਦ ਲਾਗੋ ਹਰਸ਼, ਮਨ ਧੋਵੋ ਸ਼ਬਦ ਲਾਗੋ। ਸ਼ਬਦ ਨਾਲ ਜੁੜ ਕੇ ਹੀ ਮਨ ਸਾਫ਼ ਹੁੰਦਾ ਏ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਬਾਬਾ ਬੁੱਢਾ ਜੀ, ਬਾਬਾ ਬੂੜਾ ਜੀ ਦਾ ਮਿਲਾਪ ਹੋਇਆ ਤੇ ਪਾਤਸ਼ਾਹ ਨੂੰ ਜਦੋਂ ਦੁੱਧ ਛਕਾਇਆ, ਪਾਤਸ਼ਾਹ ਕਹਿਣ ਲੱਗੇ ਤ੍ਰਿਪਤ ਹੋ ਗਏ। ਤੇ ਕਹਿਣ ਲੱਗੇ ਪਾਤਸ਼ਾਹ ਦੁੱਧ ਛਕਿਆ ਤ੍ਰਿਪਤ ਹੋ ਗਏ, ਤੇ ਮੈਨੂੰ ਵੀ ਰੱਬ ਦੇ ਘਰ ਦੀ ਕੋਈ ਬਾਤ ਸੁਣਾਓ। ਤੇ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਸ਼ਬਦ ਸੁਣਾਇਆ। ਫਿਰ ਉਹਦੀ ਝੋਲੀ 'ਚ ਸ਼ਬਦ ਦੀ ਦਾਤ ਪਾਈ। ਉਹ ਸ਼ਬਦ ਦੀ ਦਾਤ ਜਿਹੜੀ ਫਿਰ ਇਸ ਜ਼ਿੰਦਗੀ ਨੂੰ ਬਹੁਤ ਉੱਚਿਆਂ ਲੈ ਜਾਂਦੀ ਹੈ। ਅੱਜ ਚਰਨਾਂ ਤੇ ਸਿਰ ਝੁਕਦਾ ਹੈ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਕਿਉਂਕਿ ਸ਼ਬਦ ਤੇ ਪਾਤਸ਼ਾਹ ਕਹਿੰਦੇ ਨੇ ਇਸ ਜੀਵਨ ਨੂੰ ਸਵਾਰਨ ਵਾਸਤੇ ਸ਼ਬਦ ਆ। ਜਿੰਨਾ ਚਿਰ ਸ਼ਬਦ ਦੀ ਕਮਾਈ ਨਹੀਂ, ਪਾਤਸ਼ਾਹ ਕਹਿਣ ਲੱਗੇ ਇਹ ਸੁਰਤ ਇਹ ਮਨ ਉਚੇਰਾ ਨਹੀਂ ਹੋਏਗਾ, ਇਹਦੇ ਤੇ ਤ੍ਰਿਸ਼ਨਾ ਦਾ ਭਾਵ ਪਏਗਾ, ਲੋਭ ਮੋਹ ਹੰਕਾਰ ਇਹ ਚੀਜ਼ਾਂ ਤੋਂ ਖਹਿੜਾ ਨਹੀਂ ਛੁੱਟੇਗਾ ਜਿੰਨਾ ਚਿਰ ਸ਼ਬਦ ਦੀ ਕਮਾਈ ਨਹੀਂ। ਇਹ ਤਰਾਸਦੀ ਆ। ਗੁਰਦੁਆਰੇ 'ਚ ਚੀਜ਼ਾਂ ਸ਼ਬਦ ਅਭਿਆਸ ਹੋਣਾ ਚਾਹੀਦਾ, ਨਾਮ ਅਭਿਆਸ ਹੋਣਾ ਚਾਹੀਦਾ, ਸੰਗਤ ਜੁੜਨੀ ਚਾਹੀਦੀ ਆ, ਪਰ ਗੁਰਦੁਆਰਿਆਂ 'ਚ ਸੰਗਤ ਨਹੀਂ ਜੁੜਦੀ। ਇਹ ਮਾਇਆ ਦਾ ਪ੍ਰਭਾਵ ਆ। ਜਿੱਦਣ ਪਤਾ ਲੱਗ ਗਿਆ ਵੀ ਇਹਦੇ ਤੋਂ ਬਿਨਾਂ ਕੋਈ ਹੋਰ ਬੇਲੀ ਨਹੀਂ, ਕੋਈ ਸਾਥੀ ਨਹੀਂ, ਕਿਉਂਕਿ ਇੱਥੇ ਜਿਹੜੇ ਮਹਾਂਪੁਰਖ ਆਏ ਸਨ, ਵੀਰ ਜੀ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਨੇ ਬੜੇ ਪਿਆਰੇ ਬਚਨ ਕਹੇ ਸਨ। ਕਹਿਣ ਲੱਗੇ ਇਹ ਸੰਸਾਰਕ ਅੰਨ੍ਹਾ ਖੂਹ ਆ, ਤੇ ਲੋਕ ਇਹਦੇ 'ਚ ਡਿੱਗੇ ਨੇ, ਸੰਸਾਰ ਇਹਦੇ 'ਚ ਡਿੱਗਾ ਏ। ਕਹਿਣ ਲੱਗੇ ਇਹਦੇ 'ਚੋਂ ਕੱਢ ਸਕਦਾ ਤੇ ਕੇਵਲ ਸ਼ਬਦ ਗੁਰੂ ਕੱਢ ਸਕਦਾ, ਹੋਰ ਕੋਈ ਐਸਾ ਸਾਧਨ ਨਹੀਂ ਜਿਹਦੇ ਤੋਂ ਬੰਦਾ ਇਹਦੇ 'ਚੋਂ ਨਿਕਲ ਸਕੇ। ਬਸ ਉਹਦਾ ਤੇ ਜਿਵੇਂ ਇੱਕ ਖੂਹ ਦਾ ਡੱਡੂ ਹੁੰਦਾ ਨਾ, ਤੇ ਉਹਦੇ ਵਾਸਤੇ ਖੂਹ ਹੀ ਉਹਦੀ ਦੁਨੀਆ ਏ, ਉਹਨੂੰ ਬਾਹਰ ਦਾ ਕੋਈ ਨਹੀਂ ਪਤਾ। ਇਸੇ ਤਰ੍ਹਾਂ ਜਿਹੜਾ ਰੱਬ ਦਾ ਪਿਆਰਾ ਨਾ, ਉਹਦੀ ਸਮੁੰਦਰ ਨਾਲ ਗੁਰੂ ਸਮੁੰਦਰ ਖੂਹ ਦੀ ਦੁਨੀਆ ਏ। ਕੂਪ ਭਰਿਓ ਬਾਬਾ ਰਵਿਦਾਸ ਜੀ, ਕੂਪ ਭਰਿਓ ਜੈਸੇ ਦਾਦਰਾ ਕਛ ਦੇਸ਼ ਵਿਦੇਸ਼ ਨ ਬੂਝ, ਐਸੋ ਮੇਰਾ ਮਨ ਵਿਖਿਆ ਝੂਠ, ਵਿਖਿਆ ਬਮੋਇਆ ਕਸ ਆਰਾ ਪਾਰ ਨ ਸੂਝ। ਖੂਹ ਦਾ ਕੋਈ ਆਰਲਾ ਪਾਰਲਾ ਬੰਨਾ ਨਹੀਂ, ਖੂਹ ਦਾ ਡੱਡੂ ਖੂਹ ਦੇ ਵਿੱਚ ਹੀ ਉੱਥੇ ਚੱਕਰ ਕੱਢਦਾ ਕਰਦਾ ਆਪਣੀ ਜ਼ਿੰਦਗੀ ਬਤੀਤ ਕਰ ਦਿੰਦਾ, ਉਹਨੂੰ ਬਾਹਰ ਦੀ ਕੋਈ ਖਬਰ ਨਹੀਂ। ਇਹ ਪਰਮਾਤਮਾ ਦਾ ਘਰ ਕਿੰਨਾ ਵਿਸ਼ਾਲ ਆ, ਕਿੰਨੀ ਉਹਦੀ ਕੁਦਰਤ ਵਿਸ਼ਾਲ ਆ, ਉਹਦਾ ਕੋਈ ਪਾਰਲਾ ਬੰਨਾ ਨਹੀਂ ਆ। ਪਰ ਜੇ ਗੁਰੂ ਕੋਲ ਆ ਕੇ ਬੈਠਾਂਗੇ ਤਾਂ ਉਹ ਬਿਰਤੀ ਪੈਦਾ ਹੋਏਗੀ। ਪਾਤਸ਼ਾਹ ਕਹਿੰਦੇ ਨੇ ਜਿਨੀ ਸਖੀ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ, ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਸ਼ਬਦ ਦੀ ਦਾਤ ਫਿਰ ਸਾਡੀ ਸੁਰਤ ਜਿਹੜੀ ਵਿਸ਼ਾਲ ਹੋਏਗੀ। ਤੇ ਫਿਰ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਤੇ ਇਹ ਦਾਤ ਵਰਤ ਗਈ, ਸ਼ਬਦ ਮਿਲ ਗਿਆ, ਫਿਰ ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਔਰ ਹਾਰ। ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਹਾਰ ਆਪਣੇ ਗਲ 'ਚ ਪਾ ਲਿਆ ਨਾ, ਸਮਝ ਲਓ ਸਾਵਣ ਦਾ ਮਹੀਨਾ ਉਹਨਾਂ ਦਾ ਹੀ ਚੰਗਾ ਏ। ਜ਼ਿੰਦਗੀ 'ਚ ਦੁੱਖ ਹੋਵੇ ਨਾ, ਬਾਹਰ ਮੀਂਹ ਵੀ ਪੈਂਦਾ ਹੋਵੇ, ਹਰ ਜ਼ਿੰਦਗੀ ਦਾ ਸੁੱਖ ਘਰ ਹੋਵੇ, ਮਨੁੱਖ ਫਿਰ ਵੀ ਕਲਪਦਾ ਏ। ਜਲ ਥਲ ਨੀਰ ਭਰੇ, ਗੁਰੂ ਕੀ ਬਾਣੀ ਦਾ ਬਚਨ ਹੈ ਵੀ ਹਰ ਪਾਸੇ ਪਾਣੀ ਪਾਣੀ ਨਜ਼ਰ ਆਉਂਦਾ ਏ। ਜਲ ਥਲ ਨੀਲ ਭਰੇ ਸੀਤਲ ਪਵਨ ਝੁਲਾਰ ਦੇ। ਹੁਣ ਅੱਗੇ ਤੇ ਹਵਾ ਤੱਤੀ ਵਗਦੀ ਸੀ, ਹੁਣ ਪਾਣੀ ਨਾਲ ਛੋਹ ਕੇ ਹਵਾ ਵੀ ਠੰਡੀ ਆ ਕੇ ਬਦਨ ਨੂੰ ਠੰਡਿਆਂ ਕਰਨ ਦਾ ਯਤਨ ਕਰਦੀ ਆ। ਜਲ ਥਲ ਨੀਲ ਭਰੇ ਸੀਤਲ ਪਵਨ ਝੁਲਾਰ ਦੇ, ਸੁੱਪੜ ਕੱਪੜ ਭੋਗ ਨਾਨਕ ਪਿਰੀ ਵਿਹੂਣੀ ਤਤੀਆਂ। ਪਰ ਪਤੀ ਘਰ ਨਹੀਂ, ਪਰਮਾਤਮਾ ਕੋਲ ਨਹੀਂ, ਤੇ ਸਾਰਾ ਕੁਝ ਤੱਤਾ ਲੱਗਦਾ ਏ। ਪਰ ਜਿਨ੍ਹਾਂ ਦੇ ਕੋਲ ਉਹ ਪਿਆਰਾ ਏ, ਉਹਨਾਂ ਦੀ ਜ਼ਿੰਦਗੀ ਬੜੀ ਸੋਹਣੀ ਬਣ ਜਾਂਦੀ। ਅੱਜ ਭਾਈ ਤਾਰੂ ਸਿੰਘ ਦਾ ਮਹਾਨ ਸ਼ਹਾਦਤ ਵਾਲਾ ਦਿਨ ਵੀ ਆ, ਜਿਨ੍ਹਾਂ ਦੇ ਅੱਗੇ ਦੋ ਆਫਰਾਂ ਰੱਖੀਆਂ ਸਨ, ਇੱਕ ਪਾਸੇ ਰਾਜ ਹੀ, ਇੱਕ ਪਾਸੇ ਹੂਰਾਂ ਦੇ ਡੋਲੇ ਹੀ। ਆਹ ਲਾਹੌਰ ਦਾ ਰਾਜ ਤਖਤ ਤੈਨੂੰ ਦੇ ਦਿੰਦੇ ਆ, ਆਹ ਕਿੱਡੀ ਕੀ ਗੱਲ ਆ, ਕੇਸ ਕਤਲ ਕਰਾ ਲਾ, ਮੁਸਲਮਾਨ ਹੋ ਜਾ, ਸਾਰੀਆਂ ਦੁਨੀਆ ਦੀ ਦਾਤਾਂ ਅਸੀਂ ਮਿੰਟ ਨਹੀਂ ਲਾਉਂਦੇ। ਕਈਆਂ ਨੇ ਸਮਝਾਇਆ, ਪੁੱਤਰਾ ਕਿੱਡੀ ਕੁ ਵੱਡੀ ਗੱਲ ਆ, ਅੱਜ ਵੀ ਕਹਿ ਦਿੰਦੇ ਨੇ ਇਹ ਤੇ ਖੇਤੀ, ਇਹ ਤੇ ਜਦੋਂ ਮਰਜ਼ੀ ਵੱਢ ਲਓ ਫਿਰ ਹਰੀ ਹੋ ਜਾਂਦੀ ਆ। ਇਹ ਪ੍ਰਮਾਤਮਾ ਤੇ ਕੇਸ ਦੇਣੇ ਚਾਹੁੰਦਾ, ਪਰ ਬੰਦਾ ਕੱਟਣੇ ਚਾਹੁੰਦਾ, ਉਹ ਫਿਰ ਦੇਈ ਜਾਂਦਾ। ਕਿੰਨੇ ਕੁ ਜ਼ਰੂਰੀ ਹੋਣਗੇ? ਭਾਈ ਤਾਰੂ ਸਿੰਘ ਨੂੰ ਬੜੀਆਂ ਆਫਰਾਂ ਕੀਤੀਆਂ। ਕਹਿਣ ਲੱਗਾ ਤਾਰੂ ਸਿੰਘਾ ਕੇਸ ਕਤਲ ਕਰਾ ਲਾ, ਤੇਰੀ ਜ਼ਿੰਦਗੀ ਦੀ ਬਖਸ਼ਿਸ਼ ਹੋ ਜਾਏਗੀ, ਤੈਨੂੰ ਜ਼ਿੰਦਗੀ ਬਖਸ਼ ਦਿੰਦੇ ਆ। ਕਹਿਣ ਲੱਗਾ ਨਹੀਂ, ਕਲਗੀ ਵਾਲੇ ਬਾਪੂ ਨਾਲ ਪ੍ਰਣ ਕੀਤਾ ਸੀ, ਜਿੰਨਾ ਚਿਰ ਉਹ ਪ੍ਰਣ ਪੂਰਾ ਨਹੀਂ ਹੁੰਦਾ ਉਹਨਾਂ ਚਿਰ ਮੇਰੇ ਕੇਸਾਂ ਨੂੰ ਕੋਈ ਕਤਲ ਨਹੀਂ ਕਰ ਸਕਦਾ, ਉਹਨਾਂ ਚਿਰ ਇਹ ਪ੍ਰਾਣਾਂ ਨੂੰ ਆਗਿਆ ਵੀ ਨਹੀਂ ਦੇਵਾਂਗਾ ਜਿੰਨਾ ਚਿਰ ਮੇਰਾ ਪ੍ਰਣ ਨਹੀਂ ਪੂਰਾ ਹੁੰਦਾ। ਕਿਹੜਾ ਪ੍ਰਣ ਆ? ਕਹਿਣ ਲੱਗਾ ਧਰਮ ਕੇ ਹੇਤ ਸਰੀਰ ਮੇਰਾ, ਇਹ ਜਿਹੜਾ ਮੇਰਾ ਸਰੀਰ ਆ ਨਾ ਧਰਮ ਦੇ ਹੇਤ ਆ, ਧਰਮ ਨਾਲ ਪਿਆਰ ਆ, ਧਰਮ ਨਾਲ ਸਾਂਝ ਪਾਈ ਸੀ ਬਾਪੂ ਕਲਗੀ ਵਾਲੇ ਪਾਤਸ਼ਾਹ ਜੀ ਦਾ ਅੰਮ੍ਰਿਤ ਛਕ ਕੇ। ਧਰਮ ਕੇ ਹੇਤ ਸਰੀਰ ਮੇਰਾ, ਪ੍ਰਣ ਪਾਲ ਕੇ ਖਾ ਕੇ ਸਾਥ ਮਿਲੇਗਾ।
ਕਹਿਣ ਲੱਗੇ ਏਤੀ ਵਿਭੂਤੀ ਤਰਲੋਕੀ ਕੋ ਰਾਜ, ਤੁਸੀਂ ਇੰਨੀਆਂ ਆਫਰਾਂ ਕਰਦੇ ਹੋ, ਤਰਲੋਕੀ ਦਾ ਰਾਜ ਵੀ ਦੇ ਦਿਓ, ਨਹੀਂ ਤਾਰੂ ਮਰਗਿੰਦ ਕਾ ਚਿੱਤ ਡੁੱਲੇਗਾ। ਕਹਿਣ ਲੱਗੇ ਤਾਰੂ ਮਰਗਿੰਦ ਦਾ ਚਿੱਤ ਨਹੀਂ ਡੁੱਲੇਗਾ, ਕਿਉਂਕਿ ਸਿੱਖੀ ਪਿਆਰੀ ਹੈ, ਸਿੱਖੀ ਐਵੇਂ ਨਹੀਂ ਮਿਲਦੀ। ਭਾਈ ਤਾਰੂ ਸਿੰਘ ਸਾਡਾ ਚਾਨਣ ਮਨਾਰਾ ਹੋਣਾ ਚਾਹੀਦਾ। ਅੱਜ ਦੇ ਨੌਜਵਾਨਾਂ ਨੂੰ ਸਿੱਖਣਾ ਚਾਹੀਦਾ ਜਿਹੜੇ ਕਹਿੰਦੇ ਨੇ ਕੇਸਾਂ ਨਾਲ ਕੀ ਹੁੰਦਾ ਏ, ਕੇਸ ਗੁਰੂ ਦੀ ਮੋਹਰ ਨੇ। ਇਹਦੇ ਤੋਂ ਪਤਾ ਲੱਗਦਾ ਏ ਕਲਗੀ ਵਾਲੇ ਪਾਤਸ਼ਾਹ ਦਾ ਸਿੱਖ ਆ। ਭਾਈ ਸਾਹਿਬ ਭਾਈ ਤਾਰੂ ਸਿੰਘ ਦੀ ਮਹਾਨ ਸਾਧਨ ਨੂੰ ਕੋਟਾਨ ਕੋਟ ਪ੍ਰਣਾਮ। ਸੰਖੇਪ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਸੁੱਖ ਹੋਵੇ, ਨਾਮ ਚਿੱਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।